ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਇਹ ਦੇਸੀ ਮੇਥੇ ਨੇ ਜੀ ਸਾਗ ਖਾਤਰ। ਬਾਕੀ ਆਪਾਂ ਹੋਰ ਚੀਜ਼ਾਂ ਦੀ ਗੱਲਬਾਤ ਕਰਦੇ ਹਾਂ। ਤੋਂ ਆਪਾਂ ਮੇਥਿਆਂ ਦੀ, ਮੇਥੀ ਦੀ, ਬਾਥੂ ਦੀ, ਪਾਲਕ ਦੀ ਗੱਲ ਕਰ ਚੁੱਕੇ ਹਾਂ। ਆਹ ਧਨੀਆ ਜਿਹੜਾ ਸਾਗ 'ਚ ਪਾਉਣਾ ਹੈ ਤੇ ਆਹ ਨਾਲ ਖਾਤਰ ਆਪਾਂ ਮੂਲੀ ਖਾਣੀ ਚਾਹੀਦੀ ਹੈ ਸਾਗ ਦੇ। ਸੋ ਜਿਹੜੀ ਮੇਨ ਗੱਲ ਆ, ਇਹ ਆ ਸੋਏ। ਇਹ ਸੌਂਫ ਔਰ ਜਮੈਣ ਦੀ ਵਿਚਾਲਲੀ ਆਈਟਮ ਹੈ। ਤੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਸਾਗ ਖਾਣ ਤੋਂ ਬਾਅਦ ਗੈਸ ਬਣ ਗਈ ਜੀ, ਸਾਗ ਤਾਂ ਬਹੁਤ ਖਰਾਬ ਕਰਦਾ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ। ਉਹ ਜੜੀ ਬੂਟੀਆਂ ਸਾਡੇ ਕੋਲ ਸਹੀ ਨਹੀਂ ਹੁੰਦੀਆਂ, ਪੂਰੀਆਂ ਨਹੀਂ ਹੁੰਦੀਆਂ। ਸੋ ਇਹ ਜਿਹੜੇ ਸੋਏ ਨੇ, ਇਹ ਬੰਦਾ ਜੇ ਊਂ ਵੀ ਖਾਂਦਾ ਚਟਣੀ ਭੁਰਜੀ ਬਣਾ ਕੇ ਜਾਂ ਸਬਜ਼ੀ ਦੇ ਰੂਪ 'ਚ, ਤਾਂ ਵੀ ਇਹ ਪੇਟ ਦੇ ਰੋਗਾਂ ਨੂੰ ਠੀਕ ਕਰਦਾ। ਤੇ ਕੁਦਰਤੀ ਖੇਤੀ 'ਚ ਇਹ ਆਮ ਹੋ ਜਾਂਦੇ ਨੇ ਜਿੱਕਣੇ ਸੋਏ ਆ। ਇਹਦੇ ਵਿੱਚ ਸੌਂਫ ਜਮੈਣ ਦੋਹਾਂ ਦੇ ਗੁਣ ਨੇ। ਆਹ ਆਪਣੀ ਪਸੇਤੀ ਸੌਂਫ ਬੀਜੀ ਹੋਈ ਆ, ਹੁਣ ਬੀਜੀ ਆ ਵੀ, ਮਤਲਬ ਇਹ ਸੌਂਫ ਹੈ। ਤੇ ਇਹਨਾਂ ਦੀ ਪਛਾਣ ਆ ਜਿਹੜੀ ਇਹਨਾਂ ਦੇ ਫੁੱਲਾਂ ਤੋਂ ਹੁੰਦੀ ਆ ਵੀ ਇਹਦੇ ਫੁੱਲ ਕਿਹੋ ਜਿਹੇ ਨੇ, ਉਹਦੇ ਕਿਹੋ ਜਿਹੇ ਨੇ। ਉਹ ਮਤਲਬ ਜਿਹੜੀ ਆ ਸੋਏ ਨੇ, ਜੇ ਆਪਾਂ ਇੱਕ ਵਾਰੀ ਆਪਣੇ ਖੇਤ 'ਚ ਬੀਜ ਲਈਏ ਤੇ ਅਗਲੀ ਮਤਲਬ ਸਾਰੀ ਉਮਰ ਤੁਹਾਨੂੰ ਸੋਏ ਬੀਜਣ ਦੀ ਲੋੜ ਨਹੀਂ। ਇਹਦਾ ਜਿਹੜਾ ਬੀਜ ਆ ਨਦੀਨਾਂ ਵਾਂਗ ਡਿੱਗਦਾ, ਉੱਗਦਾ, ਡਿੱਗਦਾ, ਉੱਗਦਾ ਤੇ ਇੱਕ ਜੜੀ ਬੂਟੀ ਆ। ਤੇ ਜਿਹੜੀ ਇਹਦੀ ਖੁਸ਼ਬੂ ਹੈ ਬਹੁਤ ਹੀ ਸ਼ਾਨਦਾਰ ਹੁੰਦੀ ਹੈ। ਜੇ ਆਪਾਂ ਸੌਂਫ ਔਰ ਜਮੈਣ ਨੂੰ ਰਲਾ ਕੇ ਸਮੈਲ ਕਰੀਏ, ਉਹ ਇਹਦੇ ਵਿੱਚ ਇਕੱਲੀ ਆ ਤੇ ਸਾਗ 'ਚ ਗੈਸ ਨਹੀਂ ਬਣਨ ਦਿੰਦੀ। ਸੋ ਆਪਾਂ ਸਾਗ ਤੋੜ ਕੇ ਘਰ ਨੂੰ ਲਿਜਾ ਰਹੇ ਹਾਂ। ਸੋ ਆਪਾਂ ਇਹਨੂੰ ਲੈ ਚੱਲੇ। ਦੇਸੀ ਸਾਗ ਆ, ਦੇਸੀ ਖੇਤੀ ਆ ਤੇ ਦੇਸੀ ਚੁੱਲ੍ਹੇ ਤੇ ਹੀ ਬਣਾ ਲੈਣਾ। ਕੋਈ ਇਹ ਤੋਂ ਗੈਸ ਨਹੀਂ ਬਣਨੀ, ਕੋਈ ਬਿਮਾਰੀ ਨਹੀਂ ਆਉਣੀ। ਸੋ ਆਪਾਂ ਨੂੰ ਆਪਣੀ ਖੇਤੀ ਨੂੰ ਹੀ ਦੇਸੀ ਬਣਾਉਣਾ ਚਾਹੀਦਾ। ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।